ਆਪਣੀਆਂ ਮੰਗਾਂ ਨੂੰ ਲੈ ਕੇ ਬਾਰਡਰ ਤੇ ਬੈਠੇ ਹੋਏ ਕਿਸਾਨਾਂ ਨੂੰ ਧੱਕੇ ਨਾਲ ਉਠਾਏ ਗਏ ਪੰਜਾਬ ਸਰਕਾਰ ਦੇ ਖਿਲਾਫ ਲਗਾਤਾਰ ਕਿਸਾਨਾਂ ਦਾ ਵਿਰੋਧ ਵੱਧਦਾ ਜਾ ਰਿਹਾ ਹੈ। ਜਦੋਂ ਹੀ ਕਿਸਾਨਾਂ ਨੂੰ ਧੱਕੇ ਨਾਲ ਬਾਰਡਰ ਤੋਂ ਹਟਾਇਆ ਗਿਆ ਸੀ ਤਾਂ ਕਿਸਾਨ ਆਗੂਆਂ ਵੱਲੋਂ ਕਿਹਾ ਗਿਆ ਸੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਪਿਛਲੀ ਇਲੈਕਸ਼ਨਾਂ ਦੌਰਾਨ ਬੀਜੇਪੀ ਦੇ ਕਿਸੇ ਵੀ ਅਹੁਦੇਦਾਰ ਨੂੰ, ਕਿਸੇ ਵੀ ਬੀਜੇਪੀ ਦੇ ਆਗੂ ਨੂੰ ਪਿੰਡ ਦੇ ਵਿੱਚ ਦਾਖਲ ਨਹੀਂ ਹੋਣ ਦਿੱਤਾ ਗਿਆ ਸੀ, ਤਾਂ ਹੁਣ ਅਸੀਂ ਕਿਸੇ ਵੀ ਆਮ ਆਦਮੀ ਪਾਰਟੀ ਦੇ ਆਗੂ ਨੂੰ ਪਿੰਡ ਵਿੱਚ ਦਾਖਲ ਨਹੀਂ ਹੋਣ ਦੇ ਦੇਵਾਂਗੇ। ਤਾਂ ਇਹ ਨਵਾਂ ਮਾਮਲਾ ਸਾਹਮਣੇ ਆਇਆ ਹੈ ਕਿ ਜਿੱਥੇ ਫਰੀਦਕੋਟ ਦੇ ਪਿੰਡ ਦੀਪ ਸਿੰਘ ਵਾਲਾ ਵਿੱਚ ਆਮ ਆਦਮੀ ਪਾਰਟੀ ਦੇ ਚੇਅਰਮੈਨ ਰਮਨਦੀਪ ਸਿੰਘ ਮਮਾਰਾ ਪਿੰਡ ਦੇ ਵਿੱਚ ਹੀ ਇੱਕ ਨਿੱਜੀ ਪ੍ਰੋਗਰਾਮ ਦੇ ਵਿੱਚ ਸ਼ਿਰਕਤ ਕਰਨ ਗਏ ਸਨ, ਤਾਂ ਪਿੰਡ ਦੇ ਵਿੱਚ ਖੜੇ ਕਿਸਾਨਾਂ ਵੱਲੋਂ ਚੇਅਰਮੈਨ ਦਾ ਰਾਹ ਰੋਕ ਲਿਆ ਤੇ ਚੇਅਰਮੈਨ ਨੂੰ ਵਾਪਸ ਜਾਣ ਲਈ ਕਿਹਾ ਗਿਆ। ਤਾਂ ਜਦੋਂ ਚੇਅਰਮੈਨ ਨੇ ਉਹਨਾਂ ਨਾਲ ਗੱਲਬਾਤ ਕੀਤੀ ਤਾਂ ਕਿਸਾਨਾਂ ਵੱਲੋਂ ਆਮ ਆਦਮੀ ਪਾਰਟੀ ਦੇ ਮੁਰਦਾਬਾਦ ਦੇ ਨਾਅਰੇ ਲਾਏ ਗਏ ਤੇ ਸਾਡਾ ਸਮਾਨ ਕੀਤਾ ਗਿਆ ਚੋਰੀ। ਬੀਜੇਪੀ ਦੇ ਆਗੂਆਂ ਨੂੰ ਕਿਸਾਨਾਂ ਦਾ ਵਿਰੋਧ ਝੱਲਣਾ ਪਿਆ ਸੀ, ਤਾਂ ਹੁਣ ਲੱਗਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਆਗੂਆਂ ਨੂੰ ਵੀ ਕਿਸਾਨਾਂ ਦਾ ਵਿਰੋਧ ਝੱਲਣਾ ਪੈ ਸਕਦਾ ਹੈ। ਤਾਂ ਤੁਸੀਂ ਵੀ ਦੇਖੋ ਕੀ ਕਹਿੰਦੇ ਨੇ ਕਿਸਾਨ ਆਗੂ।
ਗਲਤੀ ਆਪਾਂ ਸੁਧਾਰ ਲਾਂਗੇ।
ਪ੍ਰਧਾਨ ਜੀ, ਇੱਕ ਗੱਲ ਕਹੋ।
ਆਪਣੇ 'ਚ ਕੋਈ ਫਰਕ ਨਹੀਂ ਸੀ, ਪਰ ਉਹਨੇ ਕੰਜਰ
ਨਹੀਂ, ਆਪਾਂ ਯਾਰ ਇੱਕ ਗੁਰਪ੍ਰੀਤ ਥੱਕ ਕੇ ਨਹੀਂ ਚੱਟਣਾ, ਐਤਕੀ ਨਹੀਂ ਜਾਣ ਦੇਣਾ।
ਉਹਨੂੰ ਆਪਾਂ ਇੱਕ ਵੀਰੇ, ਅਸੀਂ ਤੁਹਾਡੇ ਭਰਾਵਾਂ ਦੇ ਉੱਤੋਂ
ਫਿਰ ਇਹ ਹੁਣ ਗੱਲ ਦੁਬਾਰਾ ਨਹੀਂ ਕਹਿਣਾ ਜੀ। ਨਹੀਂ ਜਾਣ ਦੇਣਾ ਤਾਂ ਨਹੀਂ ਜਾਣ ਦੇਣਾ।
ਆਪਾਂ ਨੂੰ ਵੱਡਾ ਨਾ ਕਰੀਏ, ਮੈਂ ਇਹੀ ਗੱਲ ਕਰਦਾ।
ਤੁਸੀਂ ਜਾਓ ਜੀ।
ਕੇ ਹੱਲ ਹੋ ਜਾਂਦੇ।
ਅਸੀਂ ਮੈਸੇਜ ਪਾਇਆ ਤਿੰਨੇ ਵਾਰੋਂ ਮੀਟਿੰਗ 'ਚ ਕੰਜਰ ਸ਼ਾਹ ਜੀ, ਉਹ ਕਹਿੰਦਾ ਵੀ ਬਾਈ ਮੇਰਾ ਨਿੱਜੀ ਹੈ, ਇੱਕ ਵਾਰੀ ਆ ਜਾਂਦੇ, ਉਦੋਂ ਬਾਅਦ ਤੁਸੀਂ ਵਿਰੋਧ ਕਰੋ ਜੇ।
ਤੁਸੀਂ ਜਾਓ, ਅਸੀਂ ਇਹ ਮਸਲਾ ਨਹੀਂ ਹੱਲ ਕਰਨਾ।
ਅਸੀਂ ਕੋਈ ਐਡੇ ਕਮਲੇ ਨਹੀਂ ਸੀਗੇ, ਪਿੰਡ ਦਾ ਨਗਰ ਆ। ਯਾਰ ਤੂੰ ਕੋਈ ਬਾਹਰੋਂ ਨਹੀਂ, ਤੂੰ ਸਾਡਾ ਭਰਾ ਹੈ। ਸਰਕਾਰਾਂ ਆਉਂਦੀਆਂ
ਜਾਓ ਚੇਅਰਮੈਨ ਸਾਹਿਬ, ਤੁਸੀਂ ਐਤਕੀ ਜਾਓ।
ਹੋ ਸਕਦਾ ਤੇਰੀ ਸਰਕਾਰ ਨਾ ਆਵੇ, ਉਹ ਗੱਲ ਵੱਖਰੀ।
ਸਾਡਾ ਵਿਵਾਦ ਨਾ ਵਧਾਓ। ਤੁਸੀਂ ਇਹ ਚਾਹੁੰਦੇ ਆ ਵੀ ਇਹਨਾਂ ਦੇ ਪਿੰਡ ਦਾ ਵਿਵਾਦ ਵਧੇ?
ਨਹੀਂ, ਅਸੀਂ ਨਹੀਂ ਅਸੀਂ ਤਾਂ ਚਾਹੁੰਦੇ ਆ ਵੀ
ਨਹੀਂ ਚਾਹੁੰਦੇ, ਜਾਓ। ਸਾਡਾ ਵਧੂਗਾ, ਵਧੂਗਾ ਸਾਡਾ ਤਾਂ।
ਯਾਰ ਕੱਲ ਨੂੰ ਅਗਲਾ
ਪਰ ਆਪਾਂ ਇੱਕ ਭਾਈਚਾਰਾ ਕਾਇਮ ਰੱਖਣਾ ਕਿਸਾਨੀ ਦਾ ਬਸ।
ਤੁਸੀਂ ਕਹਿੰਦੇ ਵੀ ਤੁਸੀਂ ਨਹੀਂ ਆ ਸਕਦੇ। ਤੁਸੀਂ ਨਹੀਂ ਜਾ ਸਕਦੇ, ਨਹੀਂ ਜਾ ਸਕਦੇ।
ਜੇ ਅਸੀਂ
ਤੁਸੀਂ ਆਪ ਨਾਲ ਲੈ ਜਾਓ, ਕੱਲੇ ਨਹੀਂ ਜਾ ਕੇ। ਮਤਲਬ ਹੀ ਨਹੀਂ ਸਰ ਸਾਡਾ ਜਿੰਨਾ ਮਰਜ਼ੀ ਨੁਕਸਾਨ ਹੋਵੇ, ਪਰ ਆਮ ਆਦਮੀ ਪਾਰਟੀ ਦਾ ਅੱਜ ਸੁਖਜਿੰਦਰ ਨੂੰ ਵੋਟ ਨਹੀਂ ਜਾਊਗਾ ਕੋਈ।
ਨਹੀਂ, ਇੱਥੇ ਰੌਲਾ ਤੁਹਾਡਾ ਸੁਖਜਿੰਦਰ ਨਾਲ ਹੋ ਗਿਆ ਨਾ।
ਤੁਹਾਡੇ ਨਾਲ ਇਹ ਤੁਹਾਡੇ ਨਾਲ ਕੀ ਆ? ਤੁਸੀਂ ਕਹਿੰਦੇ ਸਾਡੀ ਭੂਆ ਦੇ ਪੁੱਤ, ਸਾਡਾ ਨੁਕਸਾਨ ਹੋਇਆ, ਚੋਰ ਸਰਕਾਰ ਤੁਹਾਡੀ ਹੈ। ਸੁਖਜਿੰਦਰ ਦਾ ਰੌਲਾ।
ਕਿਸਾਨਾਂ ਦਾ ਵੇਖੋ ਹਮੇਸ਼ਾ ਮੁਰਦਾ ਸਰਕਾਰ ਮੁਰਦਾਬਾਦ ਜਿਹੜੀ ਹੁੰਦੀ ਮੌਜੂਦਾ। ਹੁਣ ਅਕਾਲੀਆਂ ਨੂੰ ਗਾਲਾਂ ਕੱਢੀ ਜਾਓ, ਕਾਂਗਰਸ ਨੂੰ ਕੱਢੀ ਜਾਓ, ਕੋਈ ਤੁੱਕ ਨਹੀਂ ਬਣਦਾ। ਆਪਾਂ ਬੀਜੇਪੀ ਦੀ ਸੈਂਟਰ ਸਰਕਾਰ ਦੇ ਵਿਰੁੱਧ ਆਪਣਾ ਧਰਨਾ ਸੀ, ਆਪਣੀ ਸਰਕਾਰ ਨੇ ਕਿਉਂ ਚੁਕਾਇਆ?
ਕਿਹੜੇ ਨਾਕੇ ਨਾਲ ਪਿੰਡਾਂ 'ਚ ਵੜਦੇ ਹੋ ਤੁਸੀਂ? ਕਿਹੜੇ ਨਾਕੇ ਨਾਲ ਵੜਦੇ ਹੋ ਤੁਸੀਂ? ਕਹਿੰਦੇ ਕਿਸਾਨ ਦੇ ਪੁੱਤ ਤੁਸੀਂ।
ਇੱਕ ਮਿੰਟ ਕਾਲੇ, ਕਾਲੇ, ਮੈਂ ਗੱਲ ਦੇਖੋ, ਤੁਸੀਂ ਸੁਖਜਿੰਦਰ ਕੇ ਜਾਣਾ ਨਾ, ਅਸੀਂ ਤੁਹਾਡਾ welcome ਕਰਾਂਗੇ। ਤੁਸੀਂ ਜਾ ਕੇ ਅਸਤੀਫਾ ਲਿਖ ਕੇ ਆ ਜਾਓ।
ਆ ਜਾਓ, ਨਾਲ ਲੈ ਕੇ ਚੱਲੋ।
ਆ ਜਾਓ।
ਲਿਖੋ ਜੀ, ਤੁਸੀਂ ਕਿਸਾਨ ਦੇ ਪੁੱਤ ਹੋ ਤਾਂ। ਚਲੋ ਲਿਖੋ।
ਲਿਖੋ ਨਾਲੇ।
ਲਿਖੋ।
ਕਿਸਾਨ ਦੇ ਪੁੱਤ ਲਿਖੋ।
ਲਿਖੋ।
ਉਹ ਵੀ ਜਦੋਂ ਸਮਾਂ ਆਊਗਾ, ਉਹ ਵੀ ਹੋਊਗਾ ਉਹ।
ਉਹ ਸਮਾਂ ਤਾਂ ਤੁਹਾਡਾ ਤਾਂ ਆਇਆ ਗਿਆ ਤਾਂ ਕਿਸੇ ਨੇ ਡੇਰਾ ਵੱਟੇ ਨਹੀਂ ਪੁੱਛਣਾ।
ਚਲੋ ਉਹ ਤੁਹਾਡੇ ਉਹ ਤਾਂ ਮੈਂ ਤਾਂ ਤੁਹਾਨੂੰ ਪਹਿਲਾਂ ਕਹਿੰਦਾ ਜੀ, ਉਹ ਤਾਂ ਜੇ ਲੋਕਾਂ ਦਾ ਫਤਵਾ ਹੈ, ਉਹ ਜੋ ਦੇਣਗੇ ਉਹ ਸਾਨੂੰ ਮਨਜ਼ੂਰ ਹੋਊਗਾ।
ਤੁਸੀਂ ਭੁੱਲ ਜਾਓਗੇ। ਆ ਚੋਰੀ ਦਾ ਫਤਵਾ ਮਿਲੀ ਜਾਂਦਾ, ਸੁਣ ਲਓ। ਉਹ ਘਨੌਰ, ਕਰਲਾਲ ਘਨੌਰ ਹੋ ਗਿਆ, ਦੂਜੇ ਹੋ ਗਏ। ਉਹ ਚੋਰ ਯਾਰ ਸਰ ਬਾਈ ਯਾਰ, ਕਿੱਥੇ ਕਿੱਥੇ ਨਹੀਂ। ਸਿਲੰਡਰ ਟਰਾਲੇ ਸਾਡੇ ਦੇ ਦਿਓ, ਟਰਾਲੇ ਦਿਓ ਜੀ ਤੁਸੀਂ ਇੱਧਰ ਆਟੋ ਸਾਡੇ ਕਿੱਥੇ ਜਾ ਕੇ।
ਦੇਖੋ, ਸੌਰੀ, ਮੈਂ ਕੋਈ ਗੱਲ ਕਰਾਂ, ਆਪਾਂ ਸ਼ਾਂਤੀ ਨਾਲ ਗੱਲ ਕਰੀਏ ਨੇ, ਸ਼ਾਂਤੀ ਨਾਲ ਗੱਲ ਕਰੀਏ।
ਤੁਸੀਂ ਸਾਡਾ ਸਮਾਨ ਦਿਓ, ਤੁਸੀਂ ਜਾਓ ਉੱਥੋਂ, ਸਾਡੀ ਗੱਲ ਹੋਈ ਹੈ। ਸਾਨੂੰ ਟਰਾਲੇ ਲਿਆ ਦਿਓ, ਤੰਬੂ ਲਿਆ ਦਿਓ। 4.5 ਲੱਖ ਰੁਪਏ ਦਾ ਸਾਡਾ ਨੁਕਸਾਨ ਆ। ਲਿਆਓ ਸਾਡੇ ਪਿੰਡ ਦਾ ਇਕੱਲੇ ਦਾ।
ਅਸੀਂ ਕੋਈ ਸਿਆਸੀ ਕਾਨਫਰੰਸ ਕਰਦੇ ਆ ਤਾਂ ਤੁਸੀਂ ਵਿਰੋਧ ਕਰਦੇ ਵੀ ਤੁਹਾਡਾ ਬਣਦਾ।
ਅਸੀਂ ਨਿੱਜੀ ਤੇ ਨਹੀਂ
ਅੱਜ ਤੱਕ ਕੀਤਾ ਹੀ ਨਹੀਂ ਗਿਆ, ਅੱਜ ਤੱਕ
ਕਰਨਾ ਵੀ ਬਣਦਾ, ਜਿੱਥੇ ਜਿੱਥੇ ਹੈਗਾ ਉੱਥੇ ਕਰਨਾ ਬਣਦਾ।
ਅੱਜ ਕਰਨਾ ਹੀ ਬਣਿਆ ਨਾ। ਸਾਡਾ ਤੰਬੂ ਖੜਾ, ਸਾਡਾ ਘਾਟਾ ਦਾ ਜੀ, ਸਾਡੇ ਬੰਦਿਆਂ ਦੇ ਡਾਂਗਾ ਵੱਜੀਆਂ।
ਸਾਡੇ ਡਾਂਗਾ ਸਾਡੇ ਡਾਂਗਾ ਵੱਜੀਆਂ, ਅਸੀਂ ਤੁਹਾਨੂੰ welcome ਕਰਾਂਗੇ। ਨਹੀਂ ਨਹੀਂ, ਮੈਂ ਤਾਂ ਕਹਿੰਦਾ ਨਹੀਂ ਤੁਸੀਂ ਮੈਨੂੰ ਕੋਈ welcome ਕਰੇ।
ਤੁਸੀਂ ਹੁਣ ਜਾ ਰਹੇ ਹੋ?
ਮੈਂ ਤਾਂ ਗੱਲ ਕਰਦਾ ਵੀ ਮੈਨੂੰ ਜਿਹਨੇ, ਮੈਂ ਤੁਹਾਨੂੰ ਬੇਨਤੀ ਕਰਦਾ ਵੀ ਮੈਨੂੰ ਸਾਨੂੰ ਜਿਹੜੇ ਇੱਕ ਨਿੱਜੀ ਬੰਦੇ ਦਾ ਇੱਕ ਨਿੱਜੀ ਪ੍ਰੋਗਰਾਮ ਆ।
ਉਹ ਨਾਰੇ ਆਈ ਚਲੋ, ਹੋਰ ਇਹ ਨਹੀਂ ਸੂਤ ਹੋਣਾ।
ਸਾਨੂੰ
ਲਾਈ ਚੱਲੋ ਯਾਰ, ਚੋਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਿਲੰਡਰ ਚੋਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਟਰਾਲੇ ਚੋਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਤੰਬੂ ਚੋਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਘਿਓ ਚੋਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੱਖੇ ਚੋਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਅਸੀਂ ਇਹ ਗੱਲ ਕਹਿੰਦੇ ਹਾਂ, ਤੁਹਾਨੂੰ ਜਵਾਬ ਨਹੀਂ ਆਇਆ, ਤੁਸੀਂ ਮੰਨ ਲਓ।
ਦੇਖੋ, ਮੇਰੀ ਗੱਲ, ਮੰਨ ਲਿਆ, ਮੰਨ ਲਿਆ ਤੁਹਾਡਾ ਨਗਰ ਆ। ਅੱਜ ਤੱਕ 3 ਸਾਲ ਦੇ ਕਾਰਜਕਾਲ 'ਚ ਤੁਹਾਡੇ ਨਗਰ ਦੇ ਵਿੱਚ ਨਹੀਂ, ਸਾਰੇ ਹਲਕੇ 'ਚ ਹੀ ਥਾਣਾ ਐਸਐਚਓ ਖੜੇ ਆ, ਇੱਕ ਵੀ ਬੰਦਾ ਬਾਂਹ ਖੜੀ ਕਰਕੇ ਦਿਖਾਵੇ ਜਿਹੜੀ ਇਹਨਾਂ ਨੇ ਗੱਲ ਕਰੀ ਆ ਅੱਗ ਮਚਾਉਣ ਵਾਲੀ, ਰੌਲੇ ਵਾਲੀ, ਕਿਸੇ ਤੇ ਵੀ ਨਜਾਇਜ਼। ਮੇਰੀ ਪਹਿਲਾਂ ਗੱਲ ਸੁਣੀ ਜਾਓ, ਤੁਸੀਂ ਸਾਰਿਆਂ ਨੇ ਗੱਲ ਕਿਸੇ ਨੇ ਵੀ ਕਿਸੇ ਤੇ ਨਜਾਇਜ਼ ਪਰਚਾ ਕਰਾਇਆ ਹੋਵੇ,
ਅਸੀਂ ਜਵਾਬ ਦੇਵਾਂਗੇ। ਠੀਕ ਹੈ,
ਉਹ ਚਾਹੇ ਸਾਡੇ ਵਰਕਰ ਨੇ, ਚਾਹੇ ਸਾਡੇ ਵਿਰੋਧੀ ਵਰਕਰ ਨੇ, ਕਿਉਂਕਿ ਜਦੋਂ ਸਰਕਾਰ ਬਣ ਜਾਂਦੀ, ਉਹ ਸਰਕਾਰ ਸਾਰਿਆਂ ਦੀ ਹੁੰਦੀ ਆ। ਅਸੀਂ ਇਸ ਗੱਲ ਨੂੰ ਮੰਨ ਕੇ ਚੱਲੇ। ਦੂਜੀ ਗੱਲ, ਤੁਹਾਡਾ ਜੇ ਮੈਂ ਵਿਰੋਧ ਜਾਇਜ਼ ਮੰਨਦਾ, ਤੁਹਾਡਾ ਸਰਕਾਰ ਨਾਲ ਵਿਰੋਧ ਆ, ਅਸੀਂ ਸਰਕਾਰ ਦੇ ਵਿੱਚ ਆ। ਇੱਕ ਸਰਕਾਰੀ ਅਹੁਦੇ ਤੇ ਹੋਣ ਕਰਕੇ ਤੁਸੀਂ ਅੱਜ ਮੈਂ ਤੁਹਾਡੇ ਵਿੱਚ ਖੜਾ ਤਾਂ ਜੇਕਰ ਤੁਹਾਡਾ ਸਰਕਾਰ ਨਾਲ ਵਿਰੋਧ ਆ, ਸਰਕਾਰ ਨੇ ਗਲਤ ਐਕਸ਼ਨ ਕਰਿਆ ਤੁਹਾਡੇ ਮੁਤਾਬਕ ਜਾਂ ਸਾਰੇ ਲੋਕਾਂ ਮੁਤਾਬਕ, ਜਿਵੇਂ ਵੀ ਉਹ ਵੱਖਰੇ ਮੈਟਰ ਆ, ਤਾਂ ਤੁਹਾਡਾ ਸਾਡੇ ਨਾਲ ਰੋਸ ਆ। ਤੁਸੀਂ ਸਰਕਾਰ ਦਾ ਵਿਰੋਧ ਜਿਹੜਾ ਹੈਗਾ ਉਹ ਸਾਡੇ ਰੂਪ 'ਚ ਸਾਡੇ ਨਾਲ ਸਿੱਧਾ ਅਸੀਂ ਤੁਹਾਨੂੰ ਮੈਂ ਕੀ ਕਹਾਂ, ਮੈਂ ਸਵਾਗਤ ਹੀ ਕਹੂੰਗਾ। ਮੇਰਾ ਦਫ਼ਤਰ ਆ, ਮੇਰਾ ਘਰ ਆ, ਸੋ welcome. ਪਰ ਕਿਸੇ ਦੇ ਖੁਸ਼ੀ ਗਮੀ ਤੇ ਕਿਸੇ ਸੱਜਣ ਮਿੱਤਰ ਰਿਸ਼ਤੇਦਾਰ ਦੇ ਜਾਣ ਵਾਸਤੇ ਉਹਨੂੰ ਕਿਸੇ ਵੀ ਸੱਜਣ ਨੂੰ ਰੋਕਣਾ, ਮੈਂ ਨਹੀਂ ਕਹਿੰਦਾ ਮੈਨੂੰ, ਕਿਸੇ ਨੂੰ ਵੀ, ਇੱਕ ਮਿੰਟ, ਕਿਸੇ ਨੂੰ ਵੀ ਰੋਕਣਾ ਮੇਰੇ ਮੁਤਾਬਕ ਬੁਰੀ ਗੱਲ ਆ। ਦੇਖੋ, ਕਿਸੇ ਦੇ ਵੀ ਕਾਰਜ ਇੱਕ ਨਿੱਜੀ ਪ੍ਰੋਗਰਾਮ ਆ, ਸਿਆਸੀ ਨਹੀਂ ਹੈਗਾ।
ਸਿਆਸੀ ਨਹੀਂ
ਜੇਕਰ ਅਸੀਂ ਰਾਜਨੀਤਿਕ ਪ੍ਰੋਗਰਾਮ ਕੋਈ ਕਰਦੇ ਹਾਂ, ਕੋਈ ਰੈਲੀ ਰੱਖੀ ਆ, ਕੋਈ ਸਭਾ ਰੱਖੀ ਆ, ਤਾਂ ਮੈਨੂੰ ਲੱਗਦਾ ਫਿਰ ਇਹ ਗੱਲ ਜਾਇਜ਼ ਆ। ਕਿਤੇ ਨਾ ਕਿਤੇ ਇਸ ਗੱਲ ਦਾ ਮੈਸੇਜ ਆ ਜਿਹੜਾ ਇਹ ਮੇਰੇ ਮੁਤਾਬਕ ਸਹੀ ਨਹੀਂ ਹੈਗਾ। ਬਾਕੀ ਤੁਸੀਂ ਸਾਰੇ ਸਿਆਣੇ ਹੋ, ਲੋਕ ਵੱਡੇ ਹੁੰਦੇ ਆ, ਤਾਂ ਤੁਹਾਡਾ ਜੋ ਫੈਸਲਾ ਸਾਨੂੰ ਵੀ ਇਹਦੇ ਨਾਲ ਨਹੀਂ ਹੈਗਾ। ਵੇਖੋ, ਪਰ ਮੈਂ ਫੇਰ ਤੁਹਾਨੂੰ ਬੇਨਤੀ ਕਰਦਾ,
ਜਿੰਨਾ ਚਿਰ ਚੇਅਰਮੈਨ ਸਾਹਿਬ
ਜਿਹੜਾ ਸਰਕਾਰ ਦਾ ਰੋਸ ਆਪਾਂ ਸਰਕਾਰ ਨਾਲ ਰੱਖੀਏ, ਨਾ ਕਿ ਆਪਾਂ ਦੇਖੋ ਅੱਜ ਇੱਕ ਬੰਦੇ ਦੇ ਆਪਦੇ ਘਰੇ ਨਿੱਜੀ ਪ੍ਰੋਗਰਾਮ,
ਤੁਸੀਂ ਇੱਥੇ ਅਸਤੀਫਾ ਦਿਓਗੇ? ਸਾਡੇ ਕਿਸਾਨ ਦੇ ਪੁੱਤ ਹੋ ਤੁਸੀਂ।
ਮੇਰੀ ਗੱਲ ਉੱਥੇ ਆਊਗਾ ਨਹੀਂ ਜੀ, ਉਹ ਵੀ ਆਊਗਾ।
ਤੁਸੀਂ ਅਸਤੀਫਾ ਦੇ ਦਿਓ। ਅਸੀਂ ਇਹ ਸਰਕਾਰ ਨਾਲ ਨਹੀਂ ਖੜਦੇ।
ਮੈਂ ਕਹਿੰਦਾ ਮੇਰੇ ਦਫ਼ਤਰ ਮੂਹਰੇ ਬੈਠੋ, ਮੇਰੇ ਘਰ ਮੂਹਰੇ ਬੈਠੋ, ਮੈਂ ਕਹਿੰਦਾ ਉੱਥੇ ਫੇਰ ਆਊਗਾ।
ਸਾਨੂੰ ਕੀ ਲੋੜ
ਅੱਜ ਮੈਂ ਇੱਕ ਨਿੱਜੀ ਪ੍ਰੋਗਰਾਮ ਤੇ ਆਇਆ, ਅਸੀਂ ਕੋਈ ਸਿਆਸੀ ਕਾਨਫਰੰਸ ਕਰਨ ਨਹੀਂ ਆਏਗੇ। ਇੱਕ ਵੇਖੋ,
ਨਹੀਂ, ਇੱਕ ਮੇਰੀ ਸੁਣੋ, ਮੇਰਾ ਚੇਤਾ ਭੁੱਲ ਗਈ, ਮੇਰੀ ਇੱਕ ਸਕਿੰਟ ਸੁਣੋ।
ਨਹੀਂ, ਨਹੀਂ, ਪਹਿਲਾਂ
ਇਸੇ ਨਿੱਜੀ ਨੂੰ ਪਹਿਲਾਂ ਇੱਕ ਪੱਤੀ ਨੇ ਸਰੋਪਾ ਪਾਤਾ, ਕਹਿੰਦੇ ਤੂੰ ਪਿੰਡ ਨਾਲ ਖੜਾ ਇਸੇ ਸੁਖਜਿੰਦਰ ਨੂੰ, ਕਹਿੰਦਾ ਨਹੀਂ ਮੈਂ ਤਾਂ ਵੀ ਪਾਰਟੀ ਨਾਲ ਖੜਾ। ਉਹ ਲਾ ਲਿਆ, ਉਹਨਾਂ ਨੇ ਲਾ ਲਿਆ ਤੇ ਨੱਲ ਵਾਲਾ ਪਿਛਲੇ ਪਲਾਨ ਖਤਮ ਹੋ ਗਈ। ਉਹ ਤੋਂ ਬਾਅਦ ਗੁਰਪ੍ਰੀਤ ਉਹਨਾਂ ਨੇ ਜੀ ਇਹਨੂੰ ਚੱਕ ਚਕਾ ਕੇ ਮੈਂਬਰ ਬਣਾਤਾ ਆਪਦੀ ਪੱਤੀ ਵੱਲੋਂ, ਹੋਰ ਪੱਤੀ 'ਚ ਬਣਿਆ ਨਹੀਂ। ਪਿੰਡ ਸਾਰੇ ਨੁਮਾਇੰਦੇ ਇਕੱਠੇ ਹੋਏ ਆਮ ਆਦਮੀ ਪਾਰਟੀ ਦੇ, ਇਹ ਕਹਿੰਦੇ ਜੀ ਪਿੰਡ ਨਾਲ ਖੜੇ ਆ, ਡਟ ਕੇ ਖੜੇ ਆ, ਜਿੰਨੇ ਵੀ ਆ ਮੈਂਬਰ ਸਾਹਿਬ ਸੀ ਸਾਰੇ ਬੰਦੇ। ਇਹ ਨਹੀਂ ਸਿਆਣਪ। ਇਹ ਕਹਿੰਦਾ ਵੀ ਮੈਂ ਤਾਂ ਜੀ, ਮੈਂ ਤਾਂ ਪਾਰਟੀ ਨਾਲ ਖੜਾ, ਮੈਂ ਤਾਂ ਸੇਖੋਂ ਨਾਲ ਖੜਾ। ਅਸੀਂ ਕਿਹਾ ਵੀ ਤੇਰਾ ਵਿਰੋਧ ਅਸੀਂ ਕਰਾਂਗੇ ਕਰਾਂਗੇ, ਠੀਕ ਹੈ। ਪਿੰਡ ਨਗਰ ਪਹਿਲਾਂ ਸਾਨੂੰ, ਬਾਕੀ ਸਾਰਾ ਕੁਝ ਬਾਅਦ ਚ ਹੈ। ਸਾਨੂੰ ਅਸੀਂ ਹੁਣ ਜਥੇਬੰਦੀਆਂ ਅੱਡੋ ਅੱਡ।
ਨਹੀਂ, ਮੈਂ ਉਹੀ ਗੱਲ ਜੇ ਨਗਰ ਪਹਿਲਾਂ, ਇਹ ਹਰ ਬੰਦੇ ਦਾ ਦਿਮਾਗ ਆ, ਹਰ ਬੰਦੇ ਦਾ ਦਿਮਾਗ ਆ, ਕੌਣ ਹਰ ਦਾ ਆਪੋ ਆਪਣਾ ਲੈਵਲ ਆ, ਕੌਣ ਕਿੱਥੋਂ ਤੀਕ ਸੋਚਦਾ ਤੇ ਕਿਹੜੇ ਤਰੀਕੇ ਸੋਚਦਾ, ਕੀ ਕਰਦਾ।
ਸੁਣੋ ਸੁਣੋ, ਸਾਨੂੰ ਨਗਰ ਪਹਿਲਾਂ।
ਜੇ ਜਿਵੇਂ ਤੁਸੀਂ ਗੱਲ ਕਰਦੇ ਵੀ ਸੁਖਜਿੰਦਰ ਕਹਿੰਦਾ ਵੀ ਮੈਂ ਪਾਰਟੀ ਨਾਲ ਖੜਾ, ਮੈਂ ਐਮਐਲਏ ਸਾਹਿਬ ਨਾਲ ਖੜਾ, ਉਹ ਤਾਂ ਯਾਰ ਉਹ ਕਿਹੜੇ ਐਂਗਲ ਤੋਂ ਸੋਚਦਾ, ਉਹ ਤਾਂ ਉਹਦਾ ਦਿਮਾਗ ਦੇਖੋ।
ਸਾਡੀ ਸੋਚ ਵੇਖੋ ਕਿੱਡੀ ਵੱਡੀ। ਅਸੀਂ ਗੁਰਪ੍ਰੀਤ ਨੂੰ ਕਿਹਾ ਵੀ ਇਹਨਾਂ ਨੂੰ ਆਉਣ ਨਾ ਦੇ, ਸਭ ਤੋਂ ਬਿਹਤਰ ਚੀਜ਼ ਇਹ ਹੈ।
ਮੇਰੀ ਗੱਲ ਸੁਣੋ, ਐ ਨਹੀਂ ਹੈਗਾ, ਮੇਰੀ ਗੱਲ ਸੁਣੋ,
ਜਦੋਂ ਮੈਂਬਰ ਅਸੀਂ ਵੇਖੋ ਤੁਹਾਡੇ ਮੋਢਿਆਂ ਨੂੰ ਕਹਿ ਰਹੇ ਵੀ ਤੁਸੀਂ ਆਉਣ ਨਾ ਦਿਓ, ਤੂੰ ਤੂੰ ਮੈਂ ਮੈਂ ਹੋਵੇ ਹੀ ਨਾ।
ਮੇਰੀ ਨਹੀਂ ਯਾਰ, ਕਾਹਤੋਂ ਨਾ ਹੋਵੇ?
ਇਹਦੇ 'ਚ ਮਤਲਬ
ਗੱਲ ਤਾਂ ਬਹਿ ਕੇ ਹੋਊਗੀ ਤਾਂ ਤਾਂ ਹੀ ਹੋਊਗੀ।
ਪਤਾ ਕੀ ਆ, ਹਰ ਬੰਦੇ
ਜੇ ਗੱਲ ਹੀ ਨਾ ਹੋਊਗੀ ਤਾਂ ਫਿਰ ਮਸਲਾ ਕਿਵੇਂ ਹੱਲ ਹੋਊਗਾ?
ਕਾਲੇ ਵੀਰ, ਹਰ ਬੰਦੇ ਦੀ ਇੱਜ਼ਤ ਆ।
ਗੱਲ ਤਾਂ ਆ ਕੇ ਹੀ ਹੋਊਗੀ ਨਾ।
ਪਾਰਟੀ ਨਾਲ ਤੁਰਿਆ, ਉਹਦਾ ਸਨਮਾਨ ਆ, ਮੈਂ ਆਪਦੇ ਘਰੇ ਸੱਦਣਾ। ਇੱਕ ਮਿੰਟ, ਪਰ ਅਸੀਂ ਇਹ ਗੱਲ ਕਹਿੰਦੇ ਆ, ਮੰਨ ਲਓ ਬਾਈ ਰਮਨ ਜੀ ਨਾਲ ਮੇਰੀ ਗੱਲ ਨਹੀਂ ਹੋ ਸਕੀ, ਐਮਐਲਏ ਨਾਲ ਮੈਂ ਐਮਐਲਏ ਸਾਹਿਬ ਨਾਲ ਫੋਨ ਤੇ ਗੱਲ ਕਰ ਰਿਹਾ ਸੀ, ਉਹ ਕਿਸੇ ਕਾਰਨ ਕਰਕੇ ਗੱਲ ਨਹੀਂ ਹੋ ਸਕੀ। ਅਸੀਂ ਵੀ ਕਹਿੰਦੇ ਤੁਸੀਂ ਸਾਡੇ ਭਰਾ, ਤੇ ਆਪਾਂ ਕਿਸੇ ਗੱਲ ਤੋਂ ਆਪਾਂ ਇਹਨੂੰ ਚੀਜ਼ ਨੂੰ
ਆਪਾਂ ਤਾਂ ਕਹਿੰਦੇ ਆਪਾਂ ਫੈਸਲਾ ਚਾਹੁੰਦੇ ਨਹੀਂ।
ਸਾਡੀ ਯੂਨੀਅਨ 'ਚ ਨਾ 20 ਬੰਦੇ ਆ ਆਮ ਪਾਰਟੀ ਦੇ ਜੀ, ਸਾਰੇ ਬੰਦੇ ਸਾਡੇ ਨਾਲ ਸਹਿਮਤ ਆ, ਇਹ ਇਕੱਲੇ ਬੰਦੇ ਜਵਾਬ ਦਿੱਤਾ।
ਇੱਕ ਬੰਦਾ ਨਹੀਂ
ਨਹੀਂ ਵੇਖੋ, ਮੈਂ ਤੁਹਾਡੀ ਗੱਲ ਨਾਲ ਵੀ ਸਹਿਮਤ ਹਾਂ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਵੀ ਉਹ ਕਿਸ ਐਂਗਲ ਤੋਂ ਸੋਚਦਾ ਇੱਕ ਬੰਦਾ।
ਮੈਂ ਹੋਰ ਦਿਮਾਗ ਨਾਲ ਸੋਚਦਾ, ਤੁਸੀਂ ਹੋਰ ਦਿਮਾਗ ਨਾਲ ਸੋਚਦੇ ਹੋ, ਹਰ ਬੰਦੇ ਦਾ।
ਪੁਲਿਸ ਨੇ ਗੈਸ ਸਿਲੰਡਰ ਚੱਕੇ, ਉਹ ਮਾੜਾ ਆ।
ਮੇਰੀ ਗੱਲ ਸੁਣੋ, ਇਹਨਾਂ ਚੀਜ਼ਾਂ ਦਾ ਜਵਾਬ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ, ਮੇਰੇ ਲੈਵਲ ਤੋਂ ਵੱਡੀਆਂ ਗੱਲਾਂ, ਇਹਨਾਂ ਚੀਜ਼ਾਂ ਦਾ ਜਵਾਬ ਮੈਂ ਨਹੀਂ ਦੇ ਸਕਦਾ।
ਇੱਕ ਚੀਜ਼ ਹੋਰ ਮੈਂ 3 ਸਾਲ ਹੋ ਗਏ, ਤੁਸੀਂ ਨਜਾਇਜ਼ ਪਰਚਾ ਨਹੀਂ ਕਰਵਾਇਆ।
ਠੀਕ ਹੈ ਜੀ, ਮੈਂ ਤਾਂ
ਬਿਲਕੁਲ ਸਰਕਾਰ ਸਹੀ ਹੈ। ਅੱਜ ਹੱਥ ਜੋੜਦੇ ਸਾਡੇ ਚ ਰੰਦ ਨਾ ਪਾਓ ਤੁਸੀਂ। ਤੁਹਾਡੀ ਸਰਕਾਰ ਬਹੁਤ ਵਧੀਆ ਹੈ, ਪਰ ਤੁਸੀਂ ਨਾ ਫਿਰ ਚਲੇ ਜਾਓ।
ਨਹੀਂ, ਅਸੀਂ ਰੰਦ ਨਹੀਂ ਪਾਉਂਦੇ। ਨਹੀਂ, ਅਸੀਂ ਰੰਦ ਨਹੀਂ ਪਾਉਂਦੇ, ਅਸੀਂ ਰੰਦ ਨਹੀਂ ਪਾਉਂਦੇ। ਮੈਂ ਫਿਰ ਵਾਰ-ਵਾਰ ਇਹ ਕਹਿਣਾ ਵੀ ਅਸੀਂ ਕਿਸੇ ਦੇ ਨਿੱਜੀ ਪ੍ਰੋਗਰਾਮ ਤੇ ਆਏ ਆ, ਸਾਡਾ ਕੋਈ ਸਿਆਸੀ ਪ੍ਰੋਗਰਾਮ ਨਹੀਂ ਹੈਗਾ।
ਅਸੀਂ ਨਹੀਂ ਜਾਣ ਦੇਵਾਂਗੇ ਬਾਈ, ਸਾਡਾ ਬਿਲਕੁਲ ਜਵਾਬ ਆ, ਅਸੀਂ ਨਹੀਂ ਵੜਨ ਦੇਵਾਂਗੇ ਯਾਰ, ਸਾਨੂੰ ਬਹੁਤ ਕੁਛ ਹੋ ਜੇ।
ਚਲੋ
ਜੇ ਤੁਹਾਡੇ 'ਚ ਮਤਲਬ ਕਿ ਈਗੋ ਆ ਨਾ ਵੀ ਸਾਡੇ ਨਿੱਜੀ ਤੇ ਜਾਵਾਂਗੇ, ਸਾਡੇ 'ਚ ਵੀ ਇੰਨਾ ਕੁ ਦਾਵਾ ਵੀ ਨਹੀਂ ਜਾਣ ਦੇਵਾਂਗੇ ਯਾਰ।
ਈਗੋ ਸਾਡੇ 'ਚ ਨਹੀਂ ਹੈਗੀ, ਈਗੋ ਸਾਡੇ 'ਚ ਨਹੀਂ ਹੈਗੀ, ਈਗੋ ਤੁਹਾਡੇ 'ਚ ਨਿਕਲਦੀ ਆ,
ਅਸੀਂ ਇੱਕ ਥੱਪੜ ਕੇ ਕਹਿੰਦੇ ਬਾਈ ਈਗੋ ਨਹੀਂ ਹੈਗੀ।
ਚਲੋ ਫਿਰ
ਅਸੀਂ ਤੁਹਾਡੇ 'ਚ ਈਗੋ ਹੀ ਆ।
ਅੱਜ ਤੱਕ ਕੀਤੀ ਹੈ।
ਅਸੀਂ ਨਹੀਂ ਜਾਣ ਦੇਵਾਂਗੇ।
ਅਸੀਂ
ਰਮਨ ਚੇਅਰਮੈਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਰਮਨ ਚੇਅਰਮੈਨ ਮੁਰਦਾਬਾਦ, ਆਮ ਆਦਮੀ ਪਾਰਟੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਗੁਰਦਿੱਤ ਸਿੰਘ ਸੇਖੋਂ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਇਹਨਾਂ ਨੂੰ ਬਿਲਕੁਲ ਪਿੰਡ ਦੇ ਵਿੱਚ ਐਂਟਰ ਨਹੀਂ ਹੋਣ ਦੇਵਾਂਗੇ।
ਨਹੀਂ ਹੋਣ ਦੇਵਾਂਗੇ।
ਇਹਨਾਂ ਨੂੰ ਪਿੰਡ ਦੇ ਵਿੱਚ ਐਂਟਰ ਨਹੀਂ ਹੋਣ ਦੇਵਾਂਗੇ।
ਗੈਸ ਸਿਲੰਡਰ ਸਰਕਾਰ ਚੋਰ ਮੁਰਦਾਬਾਦ, ਟਰਾਲੀਆਂ ਚੋਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਰਮਨ ਚੇਅਰਮੈਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਰਮਨ ਚੇਅਰਮੈਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਅਸੀਂ ਬੇਨਤੀ ਕਰਦੇ ਰਮਨ ਚੇਅਰਮੈਨ ਨੂੰ ਵੀ ਹੱਥ ਜੋੜੇ, ਸਾਡੇ ਪਿੰਡ 'ਚ ਕਲੇਸ਼ ਨਾ ਪਾਓ, ਵਾਪਸ ਚਲੇ ਜਾਓ। ਇੱਥੇ ਕਿਤੇ ਨਾ ਹੋਵੇ ਵੀ ਨੁਕਸਾਨ ਹੋ ਜਾਏ।
ਸਾਡੇ ਪਿੰਡ ਦੇ ਵਿੱਚ ਕੋਈ ਵੀ ਨੁਕਸਾਨ ਹੁੰਦਾ ਜਾਂ ਪਾਰਟੀ ਬਾਜੀ ਬਣਦੀ ਆ, ਉਹਦਾ ਰਮਨ ਚੇਅਰਮੈਨ ਹੋਊਗਾ।
ਉਹਦਾ ਜ਼ਿੰਮੇਵਾਰ
ਠੀਕ ਹੈ, ਅਸੀਂ ਅੱਜ ਤੱਕ ਕਿਸੇ ਵੀ ਵਿਰੋਧਤਾ ਨਹੀਂ ਕੀਤੀ ਆਮ ਆਦਮੀ ਪਾਰਟੀ ਦੀ। ਅੱਜ ਤੱਕ ਸਾਡੀ ਜਥੇਬੰਦੀ ਨੇ ਅੱਜ ਤੱਕ ਕੋਈ ਮਹੱਲਾ ਕਲੀਨਿਕ ਹੋਵੇ ਜਾਂ ਕੁਝ ਵੀ ਆ, ਸਾਨੂੰ ਅੱਜ ਪਹਿਲੀ ਵਾਰ ਅਸੀਂ ਜਾਇਜ਼ ਆਪਦੀ ਮਤਲਬ ਕਿ ਆਪਦੀ ਰੋਸ ਪ੍ਰਦਰਸ਼ਨ ਕੀਤਾ। ਜੇ ਇਹਦੇ ਵਿੱਚ ਕੋਈ ਅਸੀਂ ਗਾਂਹ ਨਹੀਂ ਜਾਣ ਦੇਵਾਂਗੇ, ਜੇ ਅਸੀਂ ਕਹਿਤਾ ਅਸੀਂ ਥੁੱਕ ਕੇ ਨਹੀਂ ਛੱਡ ਦੇਗੇ ਵੀ ਤੁਹਾਨੂੰ ਕਹਿ ਦਾਂਗੇ ਜੀ ਮੱਥਾ ਟੇਕਿਓ। ਰਮਨ ਸਿੰਘ ਚੇਅਰਮੈਨ ਆ ਜਿਹੜਾ, ਉਹ ਮਤਲਬ ਕਿ ਸਾਡੇ ਪਿੰਡ ਦਾ ਕਰੰਟ ਜ਼ੋਨ ਆਇਆ ਸੀਗਾ, ਕਰੰਟ ਜ਼ੋਨ ਦਾ ਵੀ ਰਿਹਾ ਮਾੜਾ ਮਾੜਾ, ਪਰ ਅਸੀਂ ਉਹਨੂੰ ਕਿਹਾ ਜਾਂਦੀ ਯਾਰ ਇੱਕ ਵਾਰੀ ਕਹਿੰਦਾ ਜੀ 1.5 ਸਾਲ ਪਿਆ। ਉਹਨੂੰ ਕਿਹਾ ਪੁੱਤ, ਮੈਂ ਕਿਹਾ ਜੀ ਤੂੰ ਕਰ ਕੀ ਕਰਦਾ, ਤੇ ਘਰੋਂ ਨਾ ਘੜੀਸ ਕੇ ਲੈਂਦਾ, ਸਾਨੂੰ ਵੀ ਜੱਟ ਨਾ ਜਾਣੀ। ਅਸੀਂ ਡਟ ਕੇ ਵਿਰੋਧ ਕਰਾਂਗੇ ਬੀਜੇਪੀ ਦਾ ਤੇ ਇਹਨਾਂ ਦਾ ਜਿਹੜੇ ਆਪ ਵਾਲੇ ਆ। ਜਿੰਨਾ ਚਿਰ ਸਾਡਾ ਕਿਸਾਨ ਜਥੇਬੰਦੀਆਂ ਨੂੰ ਆਪਦੇ ਹੱਕ ਨਹੀਂ ਮਿਲਦੇਗੇ, ਜੋ ਵੀ ਕਿਸਾਨੀ ਹੱਕ ਮੰਗਾਂ ਲਈ ਅਸੀਂ ਖੜੇ ਆ, ਸਾਡੇ ਕਿਸਾਨ ਡਟੇ ਆ ਬਾਰਡਰਾਂ ਤੇ, ਅਸੀਂ ਉਨਾ ਚਿਰ ਅਸੀਂ ਇਹਨਾਂ ਦਾ ਵਿਰੋਧ ਕਰਦੇ ਰਵਾਂਗੇ। ਅਸੀਂ ਆਏ ਨਹੀਂ ਹੈਗਾ ਵੀ ਝੰਡੇ ਚੱਕ ਕੇ ਤੇ ਮੁੜ ਕੇ ਕਹਿੰਦੇ ਮੱਥਾ ਟੇਕਿਓ, ਕੋਈ ਗੱਲ ਨਹੀਂ। ਅਸੀਂ ਕਿਸੇ ਦੇ ਜਾਣ ਨਹੀਂ ਦੇਵਾਂਗੇ, ਨਾ ਗਮੀ ਨਾ ਖੁਸ਼ੀ, ਅਸੀਂ ਡਟ ਕੇ ਵਿਰੋਧ ਕਰਾਂਗੇ। ਸਾਡੇ ਨਗਰ ਪਿੰਡ ਦੀਪ ਸਿੰਘ ਵਾਲਾ ਦਾ ਸਾਡੀਆਂ ਦੋ ਜਥੇਬੰਦੀਆਂ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੇ ਸਾਡੀ ਬੀਕੇਯੂ ਖੋਸਾ, ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਸਾਰੇ ਨਗਰ ਦਾ ਬਹੁਤ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਮੁੰਡਿਆਂ ਨੇ, ਨੌਜਵਾਨਾਂ ਨੇ ਡਟ ਕੇ ਸਾਥ ਦਿੱਤਾ।
ਅਸੀਂ ਸਾਰੇ ਪਿੰਡ ਨਗਰ ਦੀਪ ਸਿੰਘ ਵਾਲਾ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ, BKU Khosa, ਸਾਰਿਆਂ ਦਾ ਇੱਥੇ ਧੰਨਵਾਦ ਕਰਦੇ ਆ ਕਿ ਜਿਹੜਾ ਅੱਜ ਪਲਾਨ ਬਣਾਇਆ ਸੀ ਵੀ ਇੱਥੇ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਸਰਦਾਰ ਗੁਰਦਿੱਤ ਸਿੰਘ ਸੇਖੋਂ ਆਉਣਾ ਸੀ। ਪਹਿਲੋਂ ਗੁਰਦਿੱਤ ਸਿੰਘ ਸੇਖੋਂ ਨੇ ਟਾਲ ਕੀਤੀ, ਉਹ ਆਂਹਦੇ ਬੀਬੀ ਬੇਅੰਤ ਕੌਰ ਨੂੰ ਭੇਜਾਂਗੇ। ਜਦੋਂ ਸਾਡਾ ਇਕੱਠ ਵੇਖ ਕੇ ਬੀਬੀ ਬੇਅੰਤ ਕੌਰ ਵੀ ਨਹੀਂ ਆਈ, ਫਿਰ ਇੱਥੋਂ ਇੱਕ ਚੇਅਰਮੈਨ ਆ ਰਮਨ ਕੋਈ, ਉਹਨੂੰ ਭੇਜਤਾ। ਉਹ ਨੰਗੇ ਪੈਰੀ ਇੱਥੋਂ ਭੱਜ ਕੇ ਗਿਆ ਸਾਡੇ ਤੋਂ। ਤੇ ਅਸੀਂ ਸਾਰੇ ਨਗਰ ਨਿਵਾਸੀਆਂ ਦਾ, ਪਿੰਡ ਦੀਪ ਸਿੰਘ ਵਾਲੇ ਸਮੁੱਚੇ ਨਗਰ ਦਾ ਧੰਨਵਾਦ ਕਰਦੇ ਹਾਂ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ BKU Khosa ਦਾ, ਜੋ ਵੀ ਇੱਥੇ ਆਸੇ-ਪਾਸੇ ਪਿੰਡਾਂ ਚੋਂ ਵੀ ਆਏ ਆ ਤੇ ਨਗਰਾਂ ਦਾ ਸਾਰਿਆਂ ਦਾ ਧੰਨਵਾਦ ਕਰਦੇ ਆ। ਤੇ ਇਹਨਾਂ ਨੂੰ ਇਹ ਵਧਾਈ ਦੇ ਪਾਤਰ ਆ ਕਿ ਆਪਣਾ ਪਹਿਲਾ ਹੀ ਵਿਰੋਧ ਸੀ ਤੇ ਪਹਿਲੇ ਵਿਰੋਧ 'ਚ ਹੀ ਨੰਗੇ ਪੈਰੀ ਭਜਾਇਆ ਰਮਨਦੀਪ ਚੇਅਰਮੈਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਮਨ ਚੇਅਰਮੈਨ ਆਏ ਸਾਡੇ ਪਿੰਡ ਤੇ ਅਸੀਂ ਉਹਨੂੰ ਸਵਾਲ ਜਵਾਬ ਪੁੱਛੇ ਕਿ ਜੋ ਸਾਡਾ ਕਿਸਾਨਾਂ ਦਾ ਸ਼ੰਭੂ ਔਰ ਖਨੌਰੀ ਤੇ ਧਰਨਾ ਸੀਗਾ, ਸਾਡੀਆਂ ਚੋਰੀਆਂ ਹੋਈਆਂ, ਸਾਡਾ ਨੁਕਸਾਨ ਕੀਤਾ, ਉਹ ਸਰਕਾਰ ਨੇ ਸਹੀ ਕੀਤਾ ਕਿ ਗਲਤ ਕੀਤਾ? ਉਹ ਚੇਅਰਮੈਨ ਸਾਹਿਬ ਨੂੰ ਕੋਈ ਸਵਾਲ ਨਹੀਂ ਆਇਆ। ਉਹ ਕਹਿੰਦਾ ਮੈਨੂੰ ਕੋਈ ਇਹਦਾ ਪਤਾ ਨਹੀਂਗਾ ਕਿ ਮੈਂ ਦਾ ਮੇਰਾ ਅਹੁਦਾ ਹੀ ਛੋਟਾ। ਜਿਹੜਾ ਬੰਦਾ ਪਾਰਟੀ 'ਚ ਆ ਉਹ ਕਹੀ ਜਾਂਦਾ ਮੇਰਾ ਅਹੁਦਾ ਹੀ ਛੋਟਾ। ਉਹਨੇ ਸਾਡਾ ਕੋਈ ਜਵਾਬ ਨਹੀਂ ਦਿੱਤਾ ਤੇ ਉਹ ਵਾਪਸ ਮੁੜ ਗਏ। ਅਸੀਂ ਅੱਜ ਪਿੰਡ ਵਿੱਚ ਸਾਡੇ ਦੀਪ ਸਿੰਘ ਵਾਲੇ ਆਉਣਾ ਸੀਗਾ ਤੇ ਅਸੀਂ ਉਹ ਨਹੀਂ ਪਿੰਡ ਸਾਡੇ ਵੜਨ ਦਿਆ ਤੇ ਸਾਡਾ ਉਹਨੇ ਸਵਾਲਾਂ ਦਾ ਕੋਈ ਜਵਾਬ ਨਹੀਂ ਦਿੱਤਾ ਤੇ ਉਹ ਵਾਪਸ ਮੁੜ ਗਏ।
ਵਾਹਿਗੁਰੂ ਜੀ ਕੀ ਫਤਿਹ। ਸਾਰੇ ਨਗਰ ਦੀਪ ਸਿੰਘ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡਾ ਸਾਥ ਦਿੱਤਾ। ਤੇ ਆਮ ਆਦਮੀ ਪਾਰਟੀ ਦੇ ਮੈਂਬਰਾਂ ਮੰਨ ਲਾ ਅਸੀਂ ਵਰਕਰਾਂ ਨੂੰ ਨਹੀਂ ਵੜਨ ਦਿੱਤਾ ਪਿੰਡ 'ਚ, ਨਾ ਆਉਣ ਵਾਲੇ ਸਮੇਂ 'ਚ ਵੜਨ ਦਿਆਂਗੇ। ਬਾਕੀ ਪ੍ਰਸ਼ਾਸਨ ਨੇ ਸਾਨੂੰ ਬੇਨਤੀ ਕੀਤੀ, ਅਸੀਂ ਪ੍ਰਸ਼ਾਸਨ ਨੂੰ ਜਾਣ ਦਿੱਤਾ ਭੋਗ ਤੇ, ਉਹਨਾਂ ਦਾ ਆਦਰ ਸਤਿਕਾਰ ਕੀਤਾ ਅਸੀਂ। ਬਾਕੀ ਆਉਣ ਵਾਲੇ ਸਮੇਂ 'ਚ ਵੀ ਅਸੀਂ ਆਮ ਆਦਮੀ ਜਾਂ BJP ਨੂੰ ਅਸੀਂ ਕਿਸੇ ਨੂੰ ਪਿੰਡ 'ਚ ਵੜਨ ਨਹੀਂ ਦੇਣਾ, ਉਹਨਾਂ ਫੁੱਲ ਡਟ ਕੇ ਵਿਰੋਧ ਕਰਾਂਗੇ। ਧੰਨਵਾਦ।
ਵਾਹਿਗੁਰੂ ਜੀ ਕਾ।